ਜਾਤਾਂ।
ਸਾਂਝਾ ਸਾਡਾ ਮੁਰਸ਼ਿਦ ਤੇ ਸਾਰੀਆਂ ਸਾਡੀਆਂ ਜਾਤਾਂ।
ਹੱਕ ਲਈ ਅਸੀਂ ਖੜ੍ਹ ਜਾਂਦੇ ਆਂ।
ਵੋਟ ਤੇ ਅੜ ਜਾਂਦੇ ਆਂ।
ਹੱਕ ਲਈ ਅਸੀਂ ਖੜ੍ਹ ਜਾਂਦੇ ਆਂ।
ਵੋਟ ਤੇ ਅੜ ਜਾਂਦੇ ਆਂ।
ਸੱਜਣ ਕਹਿ ਗਿਆ ਸਾਡੇ ਤੇ ਲੱਗ ਨਹੀਂ ਸਕਦੇ ਤਾਲੇ। ਅਸੀਂ ਆਂ ਨਾਟਕ ਵਾਲੇ ਦੋਸਤੋ, ਅਸੀਂ ਆਂ ਨਾਟਕ ਵਾਲੇ। ਅਸੀਂ ਆਂ ਨਾਟਕ ਵਾਲੇ ਦੋਸਤੋ, ਅਸੀਂ ਆਂ ਨਾਟਕ ਵਾਲੇ। ਬੰਦੇ ਜੁੜ ਗਏ ਬੇਸ਼ੁਮਾਰ। ਓਏ ਆਪਣੀਆਂ ਜੁੱਤੀਆਂ ਲਓ ਉਤਾਰ ਤੇ ਆਪਣੀਆਂ ਟੋਟੀਆਂ 'ਚ ਲਾਓ ਮਾਰ। ਕਿਉਂਕਿ ਦੱਸਿਆ ਤਾਂ ਸੀ ਵਿਸਥਾਰ ਨਾਲ ਕਿ ਨਾਟਕ ਸ਼ੁਰੂ ਕਰਨ ਤੋਂ ਪਹਿਲਾਂ ਕਰਨੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਹਾਂ ਵੀ ਪਿਆਰੇ ਵੀਰੋ ਤੇ ਭੈਣੋ, ਬਈ ਮੂੰਹ ਤੇ ਮੋਬਾਈਲਾਂ ਨੂੰ ਸਵਿਚ ਆਫ ਕਰ ਲਓ।
ਬੱਚਿਓ, ਬਜ਼ੁਰਗੋ ਤੇ ਜਵਾਨੋ, ਨਿਗਾਹ ਆਪਣੀ ਸਾਡੇ ਵੱਲ ਕਰ ਲਓ।
ਗੱਲ ਪਤੇ ਦੀ ਕਰਨ ਹਾਂ ਲੱਗੇ।
ਸੱਜ ਕੇ ਸੱਜੇ ਖੱਬੇ।
ਸਭ ਸੁਣ ਲੈਣਾ, ਕੁਝ ਨਾ ਕਹਿਣਾ।
ਉਹ ਗੱਲ ਗਿੱਟੇ ਲੱਗੇ ਜਾਂ ਗੋਡੇ ਲੱਗੇ।
ਹਾਂ ਤਾਂ ਪਿਆਰੇ ਦਰਸ਼ਕੋ, ਗੋਲਡਨ ਆਰਟ ਥੀਏਟਰ ਕੋਟਕਪੂਰਾ ਦੀ ਟੀਮ ਪੇਸ਼ ਕਰਨ ਲੱਗੀ ਆ ਪੰਜਾਬੀ ਨੁੱਕੜ ਨਾਟਕ, ਜਦੋਂ ਜਾਗੋ ਉਦੋਂ ਸਵੇਰਾ।
ਬੱਲੇ, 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 ਬੱਲੇ। ਆ ਮੇਰੇ ਬਾਜੇ ਨੂੰ ਰਾਗ ਲੱਗੇ ਨੇ ਨਾ। ਤੈਨੂੰ ਸਾਗ ਲੱਗੇ ਨੇ। ਰੋਟੀਆਂ ਲੈਣਾ ਆ ਬਰਫਾਂ ਦੀ ਖੈਰ ਹੋਵੇ। ਕਿਤੇ ਮੂੰਹ ਤੇਰੇ ਲਾਂਤੀ ਆਉਂਦੇ।
ਓ, ਇੱਥੇ ਕੀ ਹੋ ਰਿਹਾ?
ਉਹ ਤੈਨੂੰ ਨਹੀਂ ਪਤਾ? ਉਹ ਚੰਡੀਗੜ੍ਹ ਤੋਂ ਇੱਕ ਨੁੱਕੜ ਨਾਟਕ ਦੀ ਟੀਮ ਆਈ ਹੈ।
ਅੱਛਾ।
ਉਹਨਾਂ ਨੇ ਬਿਮਾਰੀਆਂ ਬਾਰੇ ਜਾਣਕਾਰੀ ਦੇ ਕੇ ਜਾਣੀ ਹੈ।
ਅੱਛਾ, ਅੱਛਾ।
ਆਹੋ।
ਉਹ ਮੈਂ ਤਾਂ ਬੜਾ ਕਸੂਤਾ ਸਮਝਿਆ।
ਕਸੂਤਾ ਸਮਝ ਲੈ।
ਬੜਾ ਕਸੂਤਾ ਸਮਝਿਆ।
ਓਏ ਬੜਾ ਕਸੂਤਾ ਸਮਝ ਕੇ ਲੈ ਲਾ ਗਈ।
ਕੁੜੀ ਸਗਣ ਪੈਣ ਲੱਗਾ।
ਹੋਸ਼ ਕਰ ਜਾ।
ਓ, ਫਿਰ ਆਪਾਂ ਨੂੰ ਇੱਥੇ ਕਿਉਂ ਸੱਦਿਆ?
ਓਏ ਆਪਾਂ ਨੂੰ ਆਹ ਲੋਕਾਂ ਦਾ ਮਨੋਰੰਜਨ ਕਰਨ ਵਾਸਤੇ ਬੁਲਾਇਆ।
ਅੱਛਾ।
ਆਹੋ। ਗਜ਼ਲ।
ਨਾ ਹੁਣ ਮੈਂ ਲਾ ਦੀ।
ਉਹ ਮੈਂ ਕਿਹੜਾ ਆਪ ਲਵਾਈ ਆ? ਹਾਂ। ਆਹ ਨਿੱਕੇ ਹੁੰਦੇ ਮੇਰੇ ਟਰੱਕਾਂ ਤੋੜ ਦਿੰਦੇ, ਸਾਰੀ ਉਮਰ ਮੇਰੀ ਕਮਾਈ ਖਾ ਗਏ।
ਤੇਰੀ ਖਾ ਕੇ ਕਮਾਈ?
ਹੁਣ ਕਹਿੰਦੇ ਘਰੋਂ ਨਿਕਲ ਜਾ।
ਤੇਰਾ ਵਿਆਹ ਕਰਤਾ।
ਆ ਵਿਆਹ ਨੂੰ ਬੜਾ ਮੇਰਾ ਸ਼ਹਿਨਸ਼ਾਹ ਪੈਲਸ ਚ ਕੀਤਾ ਸੀ। ਆ ਚੁੰਨੀ ਚੜਾਵਾ ਕੀਤਾ ਸੀ।
ਲੱਗ ਲੱਗੇ ਮੈਂ ਆਪਣਾ ਚਰਚਾ ਵਾਸ ਕਰਾਇਆ।
ਓ ਸੀਰਿਆ, ਉਹ ਕਾਹਤੋਂ ਕਲੇਸ਼ ਪਾਇਆ, ਕਿਉਂ ਲੜੀ ਜਾਂਦਾ ਇਹਦੇ ਨਾਲ? ਹਾਂ।
ਇਹਨੂੰ ਵੀ ਉਹੀ ਬਿਮਾਰੀ ਹੋ ਗਈ।
ਕਿਹੜੀ?
ਜੰਟੇ ਵਾਲੀ, ਏਡਜ਼।
ਉਹ ਤੇਰਾ ਭਲਾ ਹੋ ਜੇ।
ਹੋਰ?
ਉਹ ਤੈਨੂੰ ਕਿਵੇਂ ਪਤਾ?
ਮੈਂ ਹੁਣੇ ਡਾਕਟਰ ਸਾਹਿਬ ਕੋਲ ਗਿਆ ਸੀ।
ਅੱਛਾ।
ਡਾਕਟਰ ਸਾਹਿਬ ਕਹਿੰਦੇ ਨੇ ਉਹੀ ਲੱਛਣ ਹੈ ਇਹਦੇ।
ਉਹੀ ਲੱਛਣ ਆ?
ਉਹੀ ਲੱਛਣ।
ਰਿਪੋਰਟ ਦੇ ਵਿੱਚ ਆ ਗਿਆ?
ਰਿਪੋਰਟ ਤਾਂ ਬਈ ਸ਼ਾਮ ਨੂੰ ਆਊ।
ਬਈ ਜਿੰਨਾ ਚਿਰ ਰਿਪੋਰਟ ਦੇ ਵਿੱਚ ਸਾਬਤ ਨਹੀਂ ਹੋ ਜਾਂਦਾ, ਓਨਾ ਚਿਰ ਨਹੀਂ ਤੁਸੀਂ ਕਹਿ ਸਕਦੇ ਕਿ ਇਹਨੂੰ HIV ਆ।
ਅੱਛਾ।
ਹਾਂ, HIV ਨਾਲੇ ਐਂ ਨਹੀਂ ਹੁੰਦੀ। HIV ਚਾਰਾਂ ਕਾਰਨਾਂ ਕਰਕੇ ਹੁੰਦੀ ਆ।
ਚਾਰਾਂ ਕਾਰਨਾਂ ਕਰਕੇ।
ਪਹਿਲਾ ਹੁੰਦਾ ਅਸੁਰੱਖਿਅਤ ਯੌਨ ਸੰਬੰਧ, ਹਾਂ। ਦੂਜਾ ਸਾਂਝੀਆਂ ਸੂਈਆਂ ਸਰਿੰਜਾਂ ਦੀ ਵਰਤੋਂ ਕਰਨ ਨਾਲ, ਹਾਂ। ਤੀਜਾ ਦੂਸ਼ਿਤ ਖੂਨ ਚੜ੍ਹਾਉਣ ਨਾਲ, ਤੇ ਚੌਥਾ ਇੱਕ ਗਰਭਵਤੀ ਮਹਿਲਾ ਤੋਂ ਉਹਦੇ ਹੋਣ ਵਾਲੇ ਬੱਚੇ ਨੂੰ ਹੋ ਸਕਦੀ ਆ।
ਬਚਾਇਆ ਕਿਵੇਂ ਜਾਂਦਾ ਬਈ?
ਬਹੁਤ ਸੌਖੀ ਗੱਲ ਆ ਕਿ ਆਪਣੇ ਜੀਵਨ ਸਾਥੀ ਪ੍ਰਤੀ ਇਮਾਨਦਾਰ ਰਹੋ। ਹਾਂ। ਫਿਰ ਵੀ ਕੋਈ ਬੰਦਾ ਆਦਤਨ ਮਜਬੂਰ ਹੁੰਦਾ ਤਾਂ ਉਹਨੂੰ ਚਾਹੀਦਾ ਕਿ ਜਿਹੜੀਆਂ ਪ੍ਰੀਕਾਸ਼ਨਸ ਬਣੀਆਂ ਨੇ, ਹਾਂ। ਉਹ ਵਰਤ ਲੈਣੀਆਂ ਚਾਹੀਦੀਆਂ ਨੇ।
ਠੀਕ ਹੈ।
ਜਿਹੜਾ ਦੂਜਾ ਕਾਰਨ ਆ, ਸਭ ਤੋਂ ਵੱਡਾ ਕਾਰਨ ਬਣਦਾ ਜਾ ਰਿਹਾ।
ਕਿਹੜਾ ਬਈ?
ਉਹ ਕਿਹੜਾ ਹੈ? ਕਿ ਸਾਡੀ ਨੌਜਵਾਨ ਪੀੜ੍ਹੀ ਭਟਕ ਗਈ ਆ। ਉਹ ਕੀ ਕਰਦੀ ਆ? ਗਰੁੱਪਾਂ ਦੇ ਵਿੱਚ ਨਸ਼ੇ ਕਰਦੇ ਆ। ਭਾਵ ਸੱਤ-ਸੱਤ, ਅੱਠ-ਅੱਠ ਜਾਣੇ ਰਲ ਕੇ ਟੀਕਾ ਲਾਉਂਦੇ ਆ, ਕਿਤੇ ਖਾਲੀ ਥਾਵਾਂ ਤੇ, ਸੁੰਨੀਆਂ ਥਾਵਾਂ ਤੇ, ਖੇਤਾਂ ਦੇ ਵਿੱਚ, ਅੱਛਾ। ਖੰਡਰਾਂ ਦੇ ਵਿੱਚ।
ਹਾਂ।
ਉਹਦੇ ਵਿੱਚ ਉਹ ਵੱਡੀ ਗਲਤੀ ਪਤਾ ਕੀ ਕਰਦੇ? ਉਹ ਇੱਕੋ ਸੂਈ ਸਿਰਿੰਜ ਦਾ ਇਸਤੇਮਾਲ ਕਰਦੇ ਆ।
ਹੁਣ ਤੁਹਾਨੂੰ ਕੀ ਪਤਾ ਕਿ ਮੇਰੇ ਅੰਦਰ ਕਿਹੜਾ ਰੋਗ ਆ, ਮੈਨੂੰ ਕੀ ਪਤਾ ਤੁਹਾਡੇ ਅੰਦਰ ਕਿਹੜਾ ਰੋਗ ਆ। ਜੇਕਰ ਉਹੀ ਸੂਈ ਸਿਰਿੰਜ ਕਿਸੇ ਰੋਗੀ ਵਿਅਕਤੀ ਦੇ ਲੱਗੀ ਹੋਈ, ਉਸ ਤੋਂ ਬਾਅਦ ਕਿਸੇ ਦੂਜੇ ਨੇ ਉਹਦਾ ਇਸਤੇਮਾਲ ਕੀਤਾ, ਉਹ ਵੀ ਉਹਦੀ ਲਪੇਟ ਵਿੱਚ ਆ ਜਾਊਗਾ।
ਸਮਝ ਗਿਆ।
ਤੀਜਾ ਕਾਰਨ ਦੱਸਿਆ ਸੀ ਦੂਸ਼ਿਤ ਖੂਨ। ਹੁਣ ਉਹ ਕਿਹੜਾ ਹੁੰਦਾ? ਕਈ ਵਾਰੀ ਅਸੀਂ ਆਪਾਂ ਐਮਰਜੈਂਸੀ ਦੇ ਵਿੱਚ ਆਂਢ ਗੁਆਂਢ, ਰਿਸ਼ਤੇਦਾਰ, ਦੋਸਤ ਮਿੱਤਰ ਨੂੰ ਮੰਗਾਰ ਲੈਂਦੇ ਵੀ ਸਾਨੂੰ ਬਲੱਡ ਦੀ ਲੋੜ ਆ। ਪਹਿਲੀ ਗੱਲ ਤਾਂ ਐਦਾਂ ਨਹੀਂ ਕਰਨਾ ਚਾਹੀਦਾ। ਜੇਕਰ ਐਦਾਂ ਦੀ ਕੋਈ ਸਥਿਤੀ ਬਣ ਗਈ ਆ ਵੀ ਤੁਸੀਂ ਕਿਸੇ ਨੂੰ ਲੈ ਕੇ ਜਾ ਰਹੇ ਹੋ, ਤਾਂ ਸਭ ਤੋਂ ਪਹਿਲਾਂ ਉਹਦੇ ਖੂਨ ਦੀ ਜਾਂਚ ਹੋਣੀ ਚਾਹੀਦੀ ਆ ਕਿ ਜਿਹਦਾ ਅਸੀਂ ਬਲੱਡ ਲੈ ਰਹੇ ਹਾਂ, ਉਹ ਖੁਦ ਤੰਦਰੁਸਤ ਹੈ। ਜੇ ਤੰਦਰੁਸਤ ਹੈਗਾ ਤਾਂ ਲੈ ਲਓ, ਤੇ ਨਹੀਂ ਤਾਂ ਅਸੀਂ ਇਹ ਸਲਾਹ ਦਿੰਦੇ ਹਾਂ ਵੀ ਜਦੋਂ ਵੀ ਬਲੱਡ ਚਾਹੀਦਾ, ਕਿਸੇ ਸਰਕਾਰੀ ਜਾਂ ਪ੍ਰਮਾਣਿਤ ਬਲੱਡ ਬੈਂਕ ਤੋਂ ਹੀ ਬਲੱਡ ਲੈਣਾ ਚਾਹੀਦਾ ਹੈ।
ਠੀਕ ਹੈ।
ਤੇ ਚੌਥਾ ਕਾਰਨ ਦੱਸਿਆ ਸੀ ਵੀ ਇੱਕ ਗਰਭਵਤੀ ਮਹਿਲਾ ਤੋਂ ਉਹਦੇ ਹੋਣ ਵਾਲੇ ਬੱਚੇ ਨੂੰ ਹੋ ਸਕਦੀ ਆ। ਇਹ ਕਾਰਨ ਵੀ ਸਾਡਾ ਦੂਜੇ ਕਾਰਨ ਨਾਲ ਮਿਲਦਾ ਕਿ ਜਿਹੜੇ ਨੌਜਵਾਨ ਵੀਰ ਟੀਕੇ ਲਾਉਂਦੇ ਆ, ਨਸ਼ੇ ਕਰਦੇ ਆ, ਜੇ ਉਹ ਵਿਆਹੇ ਵਰੇ ਆ ਤਾਂ ਉਹਨਾਂ ਤੋਂ ਉਹਨਾਂ ਦੇ ਪਰਿਵਾਰ ਨੂੰ ਵੀ ਹੋਊਗੀ, ਤੇ ਜੇ ਉਹਨਾਂ ਦੇ ਪਰਿਵਾਰ ਨੂੰ ਆ ਤਾਂ ਹੋਣ ਵਾਲੇ ਬੱਚੇ ਨੂੰ ਵੀ ਹੋਊਗੀ, ਕਿਉਂਕਿ ਬੱਚੇ ਨੇ ਖੁਰਾਕ ਮਾਂ ਦੇ ਖੂਨ ਤੋਂ ਲੈਣੀ ਹੁੰਦੀ ਆ।
ਕਿਵੇਂ?
ਪਰ ਜੇਕਰ ਵਕਤ ਰਹਿੰਦਿਆਂ ਪਤਾ ਲੱਗ ਜਾਂਦਾ ਹੈ, ਤਾਂ ਉਸ ਬੱਚੇ ਨੂੰ ਦਵਾਈਆਂ ਦੀ ਮਦਦ ਦੇ ਨਾਲ ਬਚਾਇਆ ਜਾ ਸਕਦਾ ਹੈ। ਇਸ ਕਰਕੇ ਅਸੀਂ ਸਲਾਹ ਦਿੰਦੇ ਕਿ ਜਦੋਂ ਵੀ ਕੋਈ ਮਹਿਲਾ ਗਰਭਵਤੀ ਹੁੰਦੀ ਆ, ਉਹਦਾ ਨਾਂ ਸਰਕਾਰੀ ਹਸਪਤਾਲ ਦੇ ਵਿੱਚ ਦਰਜ ਕਰਾਓ। ਉੱਥੇ ਕੀ ਆ, ਜਿਹੜੇ ਉਹਦੇ ਟੈਸਟ ਕੀਤੇ ਜਾਂਦੇ ਆ, ਜੇਕਰ ਟੈਸਟ ਕਰਨ ਤੇ ਪਤਾ ਲੱਗ ਜਾਂਦਾ ਹੈ ਕਿ ਮਹਿਲਾ HIV ਗ੍ਰਸਤ ਆ, ਤਾਂ ਉਹਦੇ ਬੱਚੇ ਨੂੰ ਬਚਾਇਆ ਜਾ ਸਕਦਾ ਹੈ। ਹੁਣ ਜਿਹਨੂੰ ਜਿਹਨੂੰ ਇਹ ਲੱਗਦਾ ਹੈ ਕਿ ਜੇਕਰ ਉਹ ਇਹਨਾਂ ਚੋਂ ਚਾਰਾਂ ਕਾਰਨਾਂ ਚੋਂ ਕਿਸੇ ਇੱਕ ਚੋਂ ਵੀ ਲੰਘਿਆ, ਤਾਂ ਉਹ ਸਰਕਾਰੀ ਹਸਪਤਾਲ ਦੇ ਵਿੱਚ ਜਾਵੇ, ਉੱਥੇ ICTC ਕੇਂਦਰ ਬਣੇ ਆ। ICTC ਕੇਂਦਰ ਦੇ ਵਿੱਚ ਆਪਣੀ ਜਾਂਚ ਕਰਾਵੇ, ਆਪਦੇ ਟੈਸਟ ਕਰਾਵੇ। ਇਹ ਜਿਹੜੇ ਟੈਸਟ ਆ ਬਿਲਕੁਲ ਮੁਫਤ ਕੀਤੇ ਜਾਣੇ ਆ। ਜਾਂਚ ਆ ਜਿਹੜੀ ਗੁਪਤ ਰੱਖੀ ਜਾਊਗੀ। ਤੇ ਜੇਕਰ ਟੈਸਟ ਕਰਾਉਣ ਤੇ ਪਤਾ ਲੱਗ ਜਾਂਦਾ ਵੀ ਬੰਦਾ HIV ਦਾ ਮਰੀਜ਼ ਹੈਗਾ, ਆਇਆ ਜਾ ਸਕਦਾ ਹੈ।
ਠੀਕ ਹੈ।
ਤੇ ART centre ਬਣੇ ਹੋਏ ਆ ਸਰਕਾਰੀ ਹਸਪਤਾਲਾਂ ਦੇ ਵਿੱਚ, ਜਿੱਥੇ ਦਵਾਈ ਬਿਲਕੁਲ ਮੁਫਤ ਦਿੱਤੀ ਜਾਂਦੀ ਆ।
ਠੀਕ ਆ।
ਲੱਗ ਗਿਆ ਪਤਾ?
ਲੱਗ ਗਿਆ ਬਈ, ਸਮਝ ਗਿਆ।
ਹੁਣ ਗੱਲ ਇਹ ਆ, ਕਈ ਵਾਰੀ ਸਾਡੇ ਸਮਾਜ ਦੇ ਵਿੱਚ ਕੋਈ HIV positive ਵਿਅਕਤੀ ਪਾਇਆ ਜਾਂਦਾ, ਤਾਂ ਸਭ ਤੋਂ ਪਹਿਲਾਂ ਉਹਨੂੰ ਘਰ ਦੇ ਬੇਦਖਲ ਕਰ ਦਿੰਦੇ ਆ, ਆਂਢੀ ਗੁਆਂਢੀ ਤਾਨੇ ਮਿਹਣੇ ਮਾਰਨੇ ਸ਼ੁਰੂ ਕਰ ਦਿੰਦੇ ਆ, ਲੜਨਾ ਝਗੜਨਾ ਸ਼ੁਰੂ ਕਰ ਦਿੰਦੇ ਆ। ਦੇਖੋ, ਐਦਾਂ ਦਾ ਕੁਛ ਨਹੀਂ ਕਰ ਸਕਦੇ। ਜੇਕਰ ਕੋਈ ਬੰਦਾ ਕਿਸੇ ਰੋਗੀ ਵਿਅਕਤੀ ਨੂੰ ਤੰਗ ਕਰਦਾ ਹੈ, ਉਹਨੂੰ ਸਜ਼ਾ ਵੀ ਹੋ ਸਕਦੀ, ਉਹਨੂੰ ਜੁਰਮਾਨਾ ਵੀ ਹੋ ਸਕਦਾ ਹੈ। ਇੱਕ ਤੁਹਾਨੂੰ ਗੱਲ ਦੱਸ ਦਿੰਦਾ ਕਿ HIV ਇੱਕ ਵਾਇਰਸ ਆ, ਅੱਛਾ, ਜਿਹੜਾ ਖੂਨ ਦੇ ਸੰਚਾਰ ਰਾਹੀਂ ਸਾਡੇ ਸਰੀਰ 'ਚ ਜਾਂਦਾ, ਇਹਨਾਂ ਚਾਰਾਂ ਕਾਰਨਾਂ ਕਰਕੇ।
ਠੀਕ ਹੈ।
ਤਾਂ HIV ਹੁੰਦੀ ਆ, ਵਰਨਾ ਹੱਥ ਮਿਲਾਉਣ ਨਾਲ, ਗਲੇ ਮਿਲਣ ਨਾਲ, ਖਾਣ ਪੀਣ ਨਾਲ, ਉੱਠਣ ਬੈਠਣ ਨਾਲ HIV ਨਹੀਂ ਹੁੰਦੀ।
ਸਮਝ ਗਿਆ।
ਹੁਣ ਦੱਸੋ ਇਹਦੇ ਨਾਲ ਕਿਵੇਂ ਕਰੋਗੇ?
ਭਰਾ ਯਾਰ ਮੇਰਾ।
ਪੱਕੀ ਗੱਲ ਆ। ਅਸੀਂ ਤਾਂ ਕਹਿੰਦੇ ਰੋਗੀ ਵਿਅਕਤੀ ਨਾਲ ਪਿਆਰ ਨਾਲ ਪੇਸ਼ ਆਓ ਤਾਂ ਕਿ ਰਹਿੰਦੀ ਜ਼ਿੰਦਗੀ ਵਧੀਆ ਤਰੀਕੇ ਨਾਲ ਬਤੀਤ ਕਰ ਲੇ। ਲਓ ਜੀ, ਇਹਨਾਂ ਨੂੰ ਤਾਂ ਪਤਾ ਲੱਗ ਗਿਆ, ਤੁਹਾਨੂੰ ਪਤਾ ਲੱਗ ਗਿਆ ਜੀ? ਸੋ ਜਿਹਨੂੰ ਜਿਹਨੂੰ ਪਤਾ ਲੱਗ ਗਿਆ, ਇਹ ਜਾਣਕਾਰੀ ਅਸੀਂ ਆਪਣੇ ਤੱਕ ਸੀਮਤ ਨਹੀਂ ਰੱਖਣੀ। ਆਪਣੇ ਆਂਢ ਗੁਆਂਢ ਜਾਂ ਜਿਹਨੂੰ ਲੱਗਦਾ ਵੀ ਸਾਡਾ ਗੁਆਂਢੀ ਨਸ਼ੇ ਕਰਦਾ ਜਾਂ ਇਹੋ ਜਿਹੇ ਕਾਰਨਾਂ ਚੋਂ ਲੰਘਦਾ, ਤਾਂ ਉਹਨੂੰ ਆਪਾਂ ਜ਼ਰੂਰ ਸਮਝਾਈਏ। ਜੇ ਸਾਡੇ ਸਮਝਾਉਣ ਨਾਲ ਕਿਸੇ ਦੀ ਜ਼ਿੰਦਗੀ ਬਚਦੀ ਆ, ਤਾਂ ਐਦੂੰ ਸੋਹਣੀ ਗੱਲ ਹੋਰ ਕੋਈ ਨਹੀਂ ਹੋ ਸਕਦੀ। ਇੰਨਾ ਕਹਿੰਦਾ ਹੋਇਆ ਤੁਹਾਡੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ। ਰੱਬ ਨੇ ਚਾਹਿਆ ਫੇਰ ਮਿਲਾਂਗੇ, ਫੇਰ ਮਿਲਾਂਗੇ। ਧੰਨਵਾਦ ਜੀ।